ਬੜੇ ਹੀ ਸਤਿਕਾਰੇ ਪੰਜਾਬੀ ਵੀਰੋ, ਭੈਣੋ, ਮੇਰੇ ਵੱਡਿਓ, ਬੱਚਿਓ, ਸਭ ਤੋਂ ਪਹਿਲਾਂ ਤੇ ਕਸੂਰੀਆ ਸਾਹਿਬ ਤੇ ਉਹਨਾਂ ਦੇ ਜਥੇ ਦਾ ਵੱਡਾ ਧੰਨਵਾਦ, ਸਾਰੇ ਕੈਨੇਡੀ ਪੰਜਾਬੀਆਂ ਦਾ। ਮੈਂ ਜਿਸ ਦਿਨ ਦਾ ਕੈਨੇਡਾ ਆਇਆ 18 ਮਈ ਨੂੰ, ਉਸ ਦਿਨ ਦਾ ਹਰ ਰੋਜ਼ ਮੇਰਾ ਇੱਕ ਡਰ ਵੱਧ ਜਾਂਦਾ ਹੈ ਕਿ ਮੈਨੂੰ ਪੰਜਾਬ 'ਚ ਜਾ ਕੇ ਬੋਲੀ ਦੀ ਬੜੀ ਔਖ ਆਉਣੀ ਹੈ। ਮੈਂ ਜਿੱਦਣ ਦਾ ਇੱਥੇ ਆਇਆ, ਮੈਂ ਬੜੇ ਦਫ਼ਤਰਾਂ 'ਚ ਗਿਆ, PR card ਬਣਾਉਣਾ, ਸਿਹਤ ਦਾ ਕਾਰਡ ਬਣਾਉਣਾ, ਪ੍ਰੈਸਟੋ ਕਾਰਡ, ਉਰਾਂ ਪਰਾਂ ਸਾਰੇ, ਹੈ ਨੀ, ਡਾਕਟਰਾਂ ਕੋਲ। ਮੈਨੂੰ ਕਿਧਰੇ ਪੰਜਾਬੀ ਤੋਂ ਇਲਾਵਾ ਹੋਰ ਬੋਲੀ ਬੋਲਣ ਦੀ ਲੋੜ ਨਹੀਂ ਪਈ। ਹਵਾਈ ਅੱਡੇ ਤੋਂ ਲੈ ਕੇ ਟੋਰਾਂਟੋ ਦੇ ਤੋਂ, ਪਰ ਇਹ ਸੌਖ ਮੈਨੂੰ ਪੰਜਾਬ 'ਚ ਜਾ ਕੇ ਨਹੀਂ ਹੋਣੀ। ਪਾਕਿਸਤਾਨ ਪੰਜਾਬ ਜਾਣਾ ਹੋਵੇ ਤਾਂ ਹੋਰ ਹੀ ਔਖ ਹੈ, ਪੂਰਬੀ 'ਚ ਫਿਰ ਥੋੜ੍ਹੀ ਸੌਖ ਹੈ। ਖੈਰ, ਜਿਵੇਂ ਇਹਨਾਂ ਦੱਸਿਆ ਕਿ ਮੇਰੇ ਗੱਲ ਦਾ ਵਿਸ਼ਾ, ਹਾਂਜੀ, ਪੰਜਾਬੀ ਭਾਖਿਆ ਦਾ ਕੱਲ੍ਹ, ਅੱਜ ਤੇ ਭਲਕ। ਭਲਕ ਤੇ ਫਿਊਚਰ ਹੁੰਦਾ ਤੁਹਾਡਾ ਵੀ, ਦੱਸ ਦਿਆਂ। ਥੋੜ੍ਹੀ ਭਾਖਿਆ ਤੋਂ ਹੀ ਤੁਹਾਨੂੰ ਪਤਾ ਲੱਗ ਗਿਆ ਹੋਵੇ ਕਿ ਮੇਰੀ ਪੰਜਾਬੀ ਥੋੜ੍ਹੀ ਵੱਖਰੀ ਹੋਈ, ਕਿਉਂਕਿ ਵਿਦਵਾਨਾਂ ਵਾਲੀ ਪੰਜਾਬੀ ਤੋਂ ਮੈਂ ਪਰਹੇਜ਼ ਕਰਨਾ ਬਹੁਤ, ਵੀ ਨਾ ਹੀ ਜਿੱਥੋਂ ਤੱਕ ਹੋ ਸਕੇ ਬੋਲੀ ਜਾਏ। ਉਹ ਸਮਝ ਘੱਟ ਲੱਗਦੀ ਹੈ ਪੰਜਾਬੀਆਂ ਨੂੰ। ਪੰਜਾਬੀ ਦੇ ਕੱਲ੍ਹ ਬਾਰੇ ਕਾਫੀ ਗੱਲਾਂ ਹੋਈਆਂ ਨੇ। ਜਦੋਂ ਆਪਾਂ ਕਿਸੇ ਭਾਖਿਆ ਦੇ ਕੱਲ੍ਹ, ਅੱਜ ਤੇ ਭਲਕ ਦੀ ਗੱਲ ਕਰਨੇ ਆਂ, ਤਾਂ ਸਾਡੀ ਸਮਝ ਦੀ ਕਿਸੇ ਨੁੱਕਰੇ ਇੱਕ ਗੱਲ ਪਈ ਹੁੰਦੀ ਹੈ ਕਿ ਕੋਈ ਭਾਖਿਆ ਤੇ ਵਿਕਾਸ ਕਰ ਗਈ ਤੇ ਕੋਈ ਪਿੱਛੇ ਰਹਿ ਗਈ, ਕੋਈ ਵੱਡੀ ਹੋ ਗਈ, ਕੋਈ ਛੋਟੀ ਹੋ ਗਈ। ਇੱਥੋਂ ਹੀ ਸਾਰੀਆਂ ਉਹਨਾਂ ਮੂਲ ਸਮੱਸਿਆਵਾਂ ਦਾ ਮੁੱਢ ਬੱਝ ਜਾਂਦਾ ਹੈ, ਜਿਹੜੀਆਂ ਸਾਡੇ ਦਰਪੇਸ਼ ਨੇ, ਜਿਹੜੀਆਂ ਸਾਡੇ ਸਾਹਮਣੇ ਨੇ। ਦੁਨੀਆ ਦੀ ਕੋਈ ਭਾਖਿਆ ਦੂਜੀ ਤੋਂ ਤਕੜੀ ਨਹੀਂ, ਮਾੜੀ ਨਹੀਂ, ਵੱਡੀ ਨਹੀਂ, ਛੋਟੀ ਨਹੀਂ। ਉਹਦੀ ਵਜ੍ਹਾ ਇਹ ਵੇ ਕਿ ਹਜ਼ਾਰਾਂ ਸਾਲਾਂ 'ਚੋਂ ਭਾਖਿਆ ਦੇ ਵਿੱਚ ਤੇ ਕੁਝ ਹੋਇਆ ਹੀ ਨਹੀਂ ਕੋਈ ਨਵਾਂ। ਅੰਗਰੇਜ਼ੀ ਵਿੱਚ ਵੀ 1000 ਸਾਲ ਤੋਂ ਕੋਈ ਨਵਾਂ ਸ਼ਬਦ ਨਹੀਂ ਆਇਆ। ਜੇ ਆਇਆ ਹੀ ਨਹੀਂ ਤੇ ਫਿਰ ਪਹਿਲਾਂ ਤਾਂ ਸਾਰੀਆਂ ਬਰਾਬਰ ਹੀ ਸਨ, ਬਲਕਿ ਪੰਜਾਬੀ ਤਾਂ ਅੱਗੇ ਸੀ ਜੇ ਇਸ ਪੱਖੋਂ ਵੇਖਿਆ ਜਾਏ ਤੇ। ਪੰਜਾਬੀ ਰਸਮੀ ਜਿਹੜਾ ਸਾਡੀ ਗੱਲਬਾਤ ਹੈ, ਸਾਹਿਤ ਖਾਸ ਤੌਰ ਤੇ, ਉਹ ਅੰਗਰੇਜ਼ੀ ਤੋਂ ਪਹਿਲਾਂ ਬਣ ਗਈ ਹੋਈ ਸੀ ਬਾਬਾ ਫਰੀਦ ਵੇਲੇ, ਜਦੋਂ ਕਿ ਅੰਗਰੇਜ਼ੀ 14ਵੀਂ ਸਦੀ ਚੌਸਰ ਵੇਲੇ ਆ ਕੇ ਹੋਈ। ਤੋ ਹਰ ਭਾਸ਼ਾ ਜਿਹੜੀ ਹੈ, ਉਹਦੇ 'ਚ ਅੱਜ ਜਿਹੜਾ ਗਿਆਨ ਪੈਦਾ ਹੋ ਰਿਹਾ ਹੈ, ਉਹ ਅੱਜ ਹੀ ਉਹਦੇ 'ਚ ਗੱਲ ਕੀਤੀ ਜਾ ਸਕਦੀ ਹੈ ਥੋੜ੍ਹੇ ਜਿਹੇ ਉਹਦੇ ਨਾਲ। ਹਰ ਭਾਸ਼ਾ ਗੱਲ ਕਰ ਰਿਹਾ, 7000 ਦੀ 7000 ਜਿਹੜੀ ਦੁਨੀਆ ਦੀ ਹੈ। ਆਹ ਮਾਈਕ੍ਰੋਫੋਨ ਹੈ, ਨਵਾਂ ਸ਼ਬਦ ਲੱਗਦਾ ਹੈ। ਨਾ ਮਾਈਕਰੋ ਨਵਾਂ ਹੈ, ਨਾ ਫੋਨ ਨਵਾਂ ਹੈ, ਪਤਾ ਨਹੀਂ ਹਜ਼ਾਰਾਂ ਸਾਲਾਂ ਦੇ ਪਏ ਹੋਏ ਨੇ। ਆਹ ਕੰਪਿਊਟਰ ਜਿਹਨੇ ਜ਼ਿਆਦਾ ਸਿਆਪਾ ਪਾਇਆ ਆ ਕੇ, ਕੰਪਿਊਟਰ ਹਜ਼ਾਰਾਂ ਪਤਾ ਨਹੀਂ ਕਿੰਨੇ ਸਾਲਾਂ ਦਾ ਪਿਆ ਹੋਇਆ, ਅਰ ਲਾ ਤਾ, ਉਹ ਵੀ ਪਤਾ ਨਹੀਂ ਕਦੋਂ ਦਾ ਪਿਆ ਬਣਾ ਕੇ ਕੰਪਿਊਟਰ।